Saanjhe Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
Saanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਵਾਰ Sanjha Ghar ਦੇ ਵਿੱਚ ਹੀ ਇੱਕ ਪ੍ਰੋਗਰਾਮ ਲੈ ਰਹੇ ਸੀ, ਮੈਡੀਟੇਸ਼ਨ ਦਾ ਪ੍ਰੋਗਰਾਮ ਸੀ। ਧਿਆਨ ਦੇ ਪ੍ਰੋਗਰਾਮ ਦੇ ਵਿੱਚ ਬੜੇ ਥੋੜ੍ਹੇ ਲੋਕ ਸ਼ਾਮਲ ਹੁੰਦੇ ਨੇ, ਕਿਉਂਕਿ ਇਸ ਮਾਨਸਿਕ ਅਵਸਥਾ ਤੱਕ ਪਹੁੰਚਣ ਲਈ ਵੀ ਸਾਨੂੰ ਜ਼ਿੰਦਗੀ ਦੇ ਕਾਫੀ ਤਜਰਬੇ ਚਾਹੀਦੇ ਨੇ। ਚਲੋ ਘਟਨਾ ਨੂੰ ਸਾਂਝੀ ਕਰਦਾ ਤੁਹਾਡੇ ਨਾਲ ਕਿ ਇੱਕ ਵਾਰੀ ਅਸੀਂ ਇੱਕ ਪ੍ਰਯੋਗ ਕੀਤਾ, ਇੱਕ ਕਹਾਣੀ ਸੁਣਾਈ। ਉਹ ਕਹਾਣੀ ਮੈਂ ਤੁਹਾਡੇ ਨਾਲ ਵੀ ਸਾਂਝੀ ਕਰਦਾ। ਉਹ ਕਹਾਣੀ ਇਹ ਸੀ ਕਿ ਸਕੰਦਰ ਦੀ ਗੱਲ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਦੁਨੀਆ ਦਾ ਬਾਦਸ਼ਾਹ ਬਣਨ ਦੀ ਉਹਨੇ ਕੋਸ਼ਿਸ਼ ਕੀਤੀ ਸੀ, ਪਰ ਮੇਰੇ ਖਿਆਲ 'ਚ ਜਾਂ ਬਣ ਗਿਆ ਸੀ ਜਾਂ ਬਣਨ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਉਹਦੀ ਮੌਤ ਹੋ ਗਈ। ਅਤੇ ਉਹਦੀਆਂ ਕਹਾਣੀਆਂ ਆਮ ਤੌਰ 'ਤੇ ਆਪਾਂ ਅਕਸਰ ਸੋਸ਼ਲ ਮੀਡੀਆ 'ਤੇ ਜਾਂ ਗੱਲਾਂ ਬਾਤਾਂ ਦੇ ਵਿੱਚ ਸਾਰੇ ਕਰਦੇ ਹਾਂ। ਉਹ ਕਹਾਣੀ ਇਹ ਸੀ ਕਿ ਜਦੋਂ ਸਕੰਦਰ ਦੁਨੀਆ ਨੂੰ ਜਿੱਤਣ ਦੇ ਨੇੜੇ ਸੀ ਤਾਂ ਡਾਇਓਨੀਜ਼ ਨਾਂ ਦਾ ਸੰਤ ਨਾਲ ਉਹਦਾ ਸਾਹਮਣਾ ਹੋਇਆ, ਕਿਉਂਕਿ ਆਮ ਕਿਹਾ ਜਾਂਦਾ ਸੀ ਕਿ ਜਦੋਂ ਸਕੰਦਰ ਕਿਸੇ ਰਸਤੇ 'ਚ ਨਿਕਲਦਾ ਸੀ ਤਾਂ ਲੋਕਾਂ ਨੂੰ ਮੁਨਿਆਦੀ ਕਰਾ ਕੇ ਕਿਹਾ ਜਾਂਦਾ ਸੀ ਕਿ ਦੁਨੀਆ ਦਾ ਬਾਦਸ਼ਾਹ ਜਾ ਰਿਹਾ, ਤਾਂ ਕਿ ਉਹ ਆ ਕੇ ਸਲਾਮ ਕਰ ਸਕਣ। ਇੱਕ ਸੜਕ 'ਤੇ ਉਹ ਜਾ ਰਿਹਾ ਤੇ ਉਹ ਦੇਖਦਾ ਹੈ ਕਿ ਇੱਕ ਦਰਿਆ ਦੇ ਕਿਨਾਰੇ, ਜਿੱਥੇ ਸਾਰੀ ਦੁਨੀਆ ਸਕੰਦਰ ਨੂੰ ਸਲਾਮ ਕਰਨ ਲਈ ਖੜ੍ਹੀ ਹੈ, ਇੱਕ ਦਰਿਆ ਦੇ ਕਿਨਾਰੇ ਇੱਕ ਸੰਤ ਲੱਤ ਤੇ ਲੱਤ ਧਰੀ ਬੈਠਾ ਹੈ, ਉਹ ਆਪਣੇ ਗੀਤ ਗਾ ਰਿਹਾ। ਉਹਨੂੰ ਬੜੀ ਹੈਰਾਨੀ ਹੋਈ ਕਿ ਸਾਰੀ ਦੁਨੀਆ ਮੈਨੂੰ ਸਲਾਮ ਕਰਨ ਲਈ ਆਈ ਹੋਈ ਹੈ, ਇਸ ਬੰਦੇ ਨੂੰ ਨਹੀਂ ਪਤਾ ਇਹਨੇ ਕਿਹਨੇ ਉੱਠ ਕੇ ਸਲਾਮ ਕਰਨੀ ਹੈ। ਤੇ ਉਹਨੂੰ ਫੜ ਕੇ ਸਕੰਦਰ ਕੋਲ ਲਿਆਂਦਾ ਗਿਆ। ਜਦੋਂ ਉਹਨੂੰ ਸਕੰਦਰ ਕੋਲ ਲਿਆਂਦਾ ਗਿਆ ਤੇ ਉਹਨੂੰ ਕਿਹਾ ਗਿਆ ਕਿ ਤੈਨੂੰ ਪਤਾ ਮੈਂ ਕੌਣ ਹੈ? ਉਹ ਕਹਿੰਦਾ ਨਹੀਂ। ਉਹ ਕਹਿੰਦਾ ਵੀ ਮੈਂ ਦੁਨੀਆ ਦਾ ਬਾਦਸ਼ਾਹ ਹਾਂ। ਉਹ ਕਹਿੰਦਾ ਇਸ ਤਰ੍ਹਾਂ ਦਾ ਫਿਰ ਮੈਂ ਬ੍ਰਹਿਮੰਡ ਦਾ ਬਾਦਸ਼ਾਹ ਹਾਂ, ਜਿਹੜਾ ਬ੍ਰਹਿਮੰਡ ਦੇ ਵਿੱਚ ਮਰਜ ਹੋ ਗਿਆ ਬ੍ਰਹਿਮੰਡ ਦਾ ਬਾਦਸ਼ਾਹ ਹੀ ਹੈ। ਉਹ ਕਹਿ ਰਿਹਾ ਤੂੰ ਉਹ ਗੁਸਤਾਖੀ ਕਰ ਰਿਹਾ, ਮੈਂ ਆਪਣੀ ਕਿਰਪਾਨ ਨਾਲ ਤੇਰੇ ਸਰੀਰ ਦੇ ਦੋ ਟੋਟੇ ਕਰ ਸਕਦਾ। ਉਹ ਕਹਿੰਦਾ ਬਿਲਕੁਲ ਕਰ ਸਕਦਾ, ਪਰ ਮੇਰੇ ਨਹੀਂ। ਸਕੰਦਰ ਨੂੰ ਹੈਰਾਨੀ ਹੋਈ ਕਿ ਬੰਦਾ ਨਾ ਡਰਦਾ ਨਾ ਝਿਜਕਦਾ, ਇਹਦੀ ਗੱਲ ਵੀ ਕੁਛ ਵੱਖਰੀ ਹੈ। ਚਲੋ ਉਹਨੇ ਆਪਣਾ ਜਿਹੜਾ ਰਵੱਈਏ ਨੂੰ ਨਰਮ ਕੀਤਾ। ਰਵੱਈਏ ਨੂੰ ਨਰਮ ਕਰਕੇ ਉਹ ਕਹਿੰਦਾ ਵੀ ਮੈਨੂੰ ਤੂੰ ਬੜਾ ਫੱਕਰ ਜਿਹਾ ਬੰਦਾ ਲੱਗਦਾ ਹੈ, ਤੂੰ ਦੱਸ ਮੈਂ ਤੇਰੇ ਲਈ ਕੀ ਕਰ ਸਕਦਾ। ਉਹ ਕਹਿੰਦਾ ਤੂੰ ਮੇਰੇ ਲਈ ਕੀ ਕਰਨਾ, ਤੇਰਾ ਤਾਂ ਜੇ ਆਪਣਾ ਹੀ ਨਹੀਂ ਪੂਰਾ ਹੋਇਆ। ਫਿਰ ਹੈਰਾਨੀ ਹੋਈ। ਅਖੀਰ ਸਕੰਦਰ ਨੇ ਕਿਹਾ ਯਾਰ ਗੱਲ ਤਾਂ ਤੇਰੀ ਠੀਕ ਹੈ, ਮੈਂ ਵੀ ਇੱਕ ਦੁਨੀਆ ਨੂੰ ਜਿੱਤਣ ਦਾ ਸੁਪਨਾ ਲੈ ਲਿਆ, ਸੁਪਨੇ ਕਰਕੇ ਮੈਨੂੰ ਹੁਣ ਅੱਗੇ ਜਾਣਾ ਪੈਣਾ ਹੈ, ਪਰ ਜਦੋਂ ਮੈਂ ਦੁਨੀਆ ਜਿੱਤ ਲਈ ਨਾ, ਅਰ ਬੈਠਣਾ ਮੈਂ ਵੀ ਤੇਰੇ ਵਾਂਗੂ ਹੀ ਚਾਹੁੰਦਾ। ਉਹਨੇ ਕਿਹਾ ਇਹਦੇ ਲਈ ਦੁਨੀਆ ਜਿੱਤਣ ਦੀ ਕੀ ਲੋੜ ਆ, ਇੰਨੇ ਪੰਗਿਆਂ 'ਚ ਪੈਣ ਦੀ, ਤੇ ਤੂੰ ਥੱਲੇ ਉਤਰ ਤੇ ਆਪਾਂ ਹੁਣੇ ਬੈਠ ਜਾਂਦੇ ਹਾਂ।
ਸੋ ਇਹ ਜਦੋਂ ਕਹਾਣੀ ਮੈਂ ਸੁਣਾਈ ਤੇ ਹਾਲ 'ਚ ਬੈਠੇ ਸਾਰੇ ਬੰਦਿਆਂ ਨੂੰ ਕਿਹਾ ਕਿ ਆਪਣੀਆਂ ਅੱਖਾਂ ਬੰਦ ਕਰੋ। ਹੁਣ ਉਹ ਲੋਕ ਹੱਥ ਖੜ੍ਹਾ ਕਰੋ ਜਿਨ੍ਹਾਂ ਦਾ ਭਾਵ ਇਸ ਵੇਲੇ ਡਾਇਓਨੀਜ਼ ਬਣਨ ਵੱਲ ਨੂੰ ਜਾ ਰਿਹਾ। ਤਕਰੀਬਨ ਤਕਰੀਬਨ ਸਾਰਿਆਂ ਨੇ ਹੱਥ ਖੜ੍ਹੇ ਕੀਤੇ। ਤੇ ਫਿਰ ਮੈਂ ਕਿਹਾ, ਕੋਈ ਐਸਾ ਵੀ ਹੈ ਜਿਹੜਾ ਸਕੰਦਰ ਬਣਨਾ ਚਾਹੁੰਦਾ ਹੈ? ਕੋਈ ਨਹੀਂ ਸੀ। ਫਿਰ ਅੱਖਾਂ ਖੋਲ੍ਹੀਆਂ ਗਈਆਂ। ਫਿਰ ਉਹਨਾਂ ਨੂੰ ਸਵਾਲ ਕੀਤਾ ਕਿ ਤੁਹਾਡੇ ਅੰਦਰ ਦਾ ਜਿਹੜਾ ਭਾਵ ਹੈ, ਅੰਦਰ ਦੀ ਜਿਹੜੀ ਗਹਿਰੀ ਇੱਛਾ, ਉਹ ਸਭ ਦੀ ਇੱਕ ਸੰਤ ਬਣਨ ਦੀ ਹੈ, ਸ਼ਾਂਤਮਈ ਮਨੁੱਖ, ਸਹਿਜਮਈ ਜੀਵਨ ਜਿਉਣ ਦੀ ਹੈ। ਪਰ ਤੁਸੀਂ ਆਪਣੇ ਜੀਵਨ ਵੱਲ ਝਾਤੀ ਮਾਰੋ ਕਿ ਅਸੀਂ ਆਮ ਜੀਵਨ ਦੇ ਵਿੱਚ ਸਕੰਦਰ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਸੰਤ? ਇਹ ਸਾਡਾ ਸਵਾਲ ਸਾਡੇ ਸਾਰਿਆਂ ਲਈ ਹੈ। ਅਸੀਂ ਹਰ ਮਨੁੱਖ ਘਰ ਚੋਂ ਕੁਛ ਨਾ ਕੁਛ ਬਣਨ ਲਈ ਨਿਕਲਦਾ, ਕੁਛ ਨਾ ਕੁਛ ਬਣਨ ਦੀ ਇੱਛਾ ਕਰਦਾ। ਫਿਰ ਇਹ ਕਿਵੇਂ ਹੋ ਸਕਦਾ? ਇਹਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਆਪਣੇ ਮਨ ਨਾਲ ਜੁੜੇ ਹੋਏ ਹਾਂ ਤੇ ਮਨ ਦੀਆਂ ਇੱਛਾਵਾਂ ਦੀ ਵਜ੍ਹਾ ਨਾਲ ਆਪਾਂ ਆਲਾ ਦੁਆਲਾ ਦੇਖ ਕੇ ਉਸੇ ਪਾਸੇ ਭੱਜ ਲੈਂਦੇ ਹਾਂ। ਅਸੀਂ ਆਪਣੇ ਆਪ ਨੂੰ ਤਾਂ ਪੁੱਛਦੇ ਹੀ ਨਹੀਂ। ਆਪਣੇ ਆਪ ਨੂੰ ਕਿਵੇਂ ਪੁੱਛਾਂਗੇ, ਕਿਉਂਕਿ ਅਸੀਂ ਆਪਣੇ ਆਪ ਨੂੰ ਤਾਂ ਜਾਣਿਆ ਹੀ ਨਹੀਂ। ਸੋ ਆਪਣੇ ਆਪ ਨੂੰ ਜਾਣਨ ਤੋਂ ਬਿਨਾਂ ਕੁਛ ਵੀ ਤੁਸੀਂ ਜਾਣਿਆ, ਉਹ ਇੱਕ ਭਰਮ ਹੈ। ਸੋ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵੱਲ ਵੀ ਝਾਤੀ ਮਾਰ ਕੇ ਜ਼ਰੂਰ ਦੇਖਿਓ ਕਿ ਸਾਡੇ ਅੰਦਰ ਦੀ ਇੱਛਾ ਕੀ ਹੈ ਤੇ ਅਸੀਂ ਇੱਛਾਵਾਂ ਪੂਰੀਆਂ ਕਿਹੜੀਆਂ ਕਰਦੇ ਫਿਰਦੇ ਹਾਂ। ਬਹੁਤ ਬਹੁਤ ਮਿਹਰਬਾਨੀ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।